ਉਹ ਬਣਾ ਤਾਂ ਮਾਰੀ ਹੈ।
ਡਿੱਗਿਆ ਡੁੱਗਿਆ ਨਹੀਂ ਵੀਰੇ, ਕੁਛ ਹੋ ਗਿਆ, ਕੁੱਟ ਕੇ ਗਿਆ।
ਅੱਛਾ, ਕੁੱਟ ਗਿਆ। ਹੈਲੋ, ਮੂੰਹ ਤੇ ਮੂੰਹ ਤੇ ਮੂੰਹ ਤੇ। ਹੈਗਾ ਹੈਗਾ ਹੈਗਾ। ਅੰਕਲ, ਹੋਰ ਪਾਓ। ਹੈਲੋ।
ਤਾਂ ਪੁਲਿਸ ਦੇ ਵੱਲੋਂ ਜਿਹੜੇ ਢਾਂਚੇ ਇੱਥੇ ਇਕੱਠੇ ਕੀਤੇ ਜਾ ਰਹੇ ਨੇ ਜੋ।
ਜਲਦੀ ਜਲਦੀ ਵੜ ਗਏ।
ਖੜਾ ਖੜਾ।
ਕਿੰਨੇ ਕਿੰਨਾ ਰੋੜਾ ਹੈ? ਕਿਹੜੇ ਦੁਕਾਨ ਵਾਲਾ?
ਹਸਪਤਾਲ ਲੈ ਕੇ ਚੱਲੇ ਨੇ।
ਅਲਮਾਰੀ ਮੰਗਾਣੀ।
ਮਿਲ ਰਿਹਾ ਸੀ।
ਅੱਛਾ ਜੀ।
ਬਾਅਦ ਵਿੱਚੋਂ ਵੀ ਨਹੀਂ, ਹੱਲੇ ਤੱਕ ਵੀ ਨਹੀਂ ਐਂਬੂਲੈਂਸ ਆਈ ਤੇ ਹੁਣ ਪੁਲਿਸ ਵਾਲਿਆਂ ਦੀ ਗੱਡੀ ਆਈ ਹੈ ਤੇ ਉਹਦੇ ਤੇ ਲੈ ਕੇ ਗਏ ਨੇ। ਤੁਹਾਡਾ ਕੀ ਨਾਮ?
ਕੀ ਨਾਮ ਕੀ ਹੈ ਜੀ ਤੁਹਾਡਾ?
ਅਨਮੋਲ ਸਚਦੇਵ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਵਿਜੇ ਕਲੋਨੀ ਦਾ ਜੀ।
ਕੀ ਹੋਇਆ ਕੀ ਸੀ ਜੀ ਅੱਜ ਇੱਥੇ?
ਦੇਖੋ, ਇੱਥੇ ਲੜਦੇ ਪਏ ਸੀ, ਦੋ ਜਣਿਆਂ ਦਾ ਗਰੁੱਪ ਹੈਗਾ ਸੀ ਤੇ ਆਪਸ ਵਿੱਚ ਲੜ ਰਹੇ ਸੀ ਤੇ ਇੱਕੋ ਦਮ ਉਧਰੋਂ ਬੱਚਿਆਂ ਨੂੰ ਛੁੱਟੀ ਹੋਈ, ਇੱਕੋ ਦਮ ਤਲਵਾਰਾਂ ਲੈ ਕੇ ਭੱਜ ਕੇ ਗਏ ਨੇ।
ਕਾਰਨ ਦਾ ਨਹੀਂ ਪਤਾ ਲੱਗਿਆ ਜੀ?
ਕੀ ਕਹਿਣਾ ਚਾਹੋਗੇ ਜਿਹੜਾ ਸ਼ਹਿਰ ਦਾ ਇੰਨਾ ਮਾਹੌਲ ਵਿਗੜਿਆ?
ਸ਼ਹਿਰ ਦਾ ਮਾਹੌਲ ਪੂਰਾ ਖਰਾਬ ਹੋ ਰਿਹਾ ਜੀ, ਬਹੁਤ ਜ਼ਿਆਦਾ ਗੁੰਡਾਗਰਦੀ।
ਕਾਰਨ ਨਹੀਂ ਪਤਾ ਲੱਗਿਆ ਕੀ ਕਾਰਨ ਹੋਇਆ?
ਨਹੀਂ, ਕਾਰਨ ਨਹੀਂ ਹੱਲੇ ਪਤਾ ਚੱਲਿਆ ਕੀ ਹੋਇਆ।
ਇੱਕ ਮੋਟਰਸਾਈਕਲ ਪਿਆ ਤੇ ਇਹ ਕਿੰਨਾ ਦਾ ਦੱਸਿਆ ਜਾ ਰਿਹਾ?
ਇਹ ਦੇਖੋ ਜੀ, ਦੋਨਾਂ ਵਿੱਚੋਂ ਇੱਕ ਅੱਧੇ ਗਰੁੱਪ ਦਾ ਹੈਗਾ ਮੋਟਰਸਾਈਕਲ।
ਮੈਂ ਜੀ ਅੰਕਿਤ ਬੇਲਾ।
ਹਾਂਜੀ ਅੰਕੁਸ਼ ਜੀ, ਕੀ ਗੱਲ ਹੋਈ ਹੈ?
ਦੇਖੋ, ਗੱਲ ਦਾ ਪੂਰਾ ਤਾਂ ਆਪਾਂ ਨੂੰ ਨਹੀਂ ਪਤਾ, ਪਰ ਮੈਂ ਇੱਥੋਂ ਬੱਚਿਆਂ ਨੂੰ ਲੈਣ ਜਾ ਰਿਹਾ ਸੀ ਤੇ ਕੁਝ ਕੁ ਮੁੰਡੇ ਤਲਵਾਰਾਂ ਲੈ ਕੇ ਮੋਟਰਸਾਈਕਲ ਤੇ ਐਕਟਿਵਾ ਤੇ ਐਂ ਨੂੰ ਭੱਜੇ ਜਾਂਦੇ ਸੀ, ਕੋਈ ਕਾਰ ਤੇ ਐਂ ਨੂੰ ਆ ਰਹੇ ਸੀ ਤੇ ਦਸ ਬਾਰਾਂ ਜਣੇ ਇਹਨੂੰ ਮੁੰਡੇ ਨੂੰ ਇੱਥੇ ਲੰਮਾ ਪਾਈ ਖੜੇ ਸੀ। ਉਹ ਇਹਨੇ ਸੱਟ ਫੇਟ ਆਈ ਹੈ, ਹੁਣ ਹਸਪੀਟਲ ਭੇਜਿਆ। ਬਾਕੀ ਦੇਖੋ, ਇੱਕ ਮੁੰਡਾ ਇਹਨਾਂ ਦੇ ਨਾਲ ਹੋਰ ਵੀ ਸੀ ਉਧਰ ਰਾਈਟ ਸਾਈਡ ਤੇ, ਉਹਦੇ ਮੂੰਹ ਤੇ ਸਾਰਾ ਖੂਨ ਆ ਰਿਹਾ ਸੀ, ਪਰ ਲੇਕਿਨ ਉਹ ਚੱਲਦਾ ਫਿਰਦਾ ਸੀ, ਉਹ ਚਲਾ ਗਿਆ। ਕਹਿੰਦੇ ਚੋਟ ਜ਼ਿਆਦਾ ਲੱਗੀ ਹੋਣ ਕਰਕੇ ਇੱਥੇ ਹੀ ਗਿਰਿਆ ਰਿਹਾ ਤੇ ਇਹਨੂੰ ਹੁਣ ਹਸਪੀਟਲ ਭੇਜਿਆ। ਬਾਕੀ
ਕੀ ਕਹਿਣਾ ਚਾਹੋਗੇ ਜਿਹੜੇ ਦਿਨ ਦਿਹਾੜੇ ਗੁੰਡਾਗਰਦੀਆਂ ਹੋ ਰਹੀਆਂ ਜੀ?
ਦੇਖੋ, ਇਹ ਸਕੂਲ ਇਹ ਨਾ ਸੜਕ ਸਾਰੀ ਸਕੂਲ ਹੈ, ਲਰਨਿੰਗ ਟਰੀ ਹੈ, ਸੈਕਰਟ ਹਾਰਟ ਸਕੂਲ ਹੈ। ਵੈਸੇ ਹੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਥੇ ਕੋਈ ਨਾ ਕੋਈ ਛੁੱਟੀ ਦੇ ਟਾਈਮ ਕਮ ਸੇ ਕਮ ਇੱਕ ਦੋ ਮੁਲਾਜ਼ਮ ਜ਼ਰੂਰ ਰਹਿਣ। ਅੱਜ ਜੋ ਮਾਹੌਲ ਸੀ, ਕਮ ਸੇ ਕਮ ਜਦੋਂ ਇਹ ਝਗੜਾ ਹੋਇਆ ਤਾਂ ਦਸ ਬਾਰਾਂ ਵੈਨਾਂ ਛੋਟੇ ਛੋਟੇ ਬੱਚਿਆਂ ਦੀਆਂ ਭਰੀਆਂ ਹੋਈਆਂ। ਅਸੀਂ ਵੀ ਬੱਚਿਆਂ ਨੂੰ ਲੈਣ ਜਾ ਰਹੇ ਸੀ, ਇੱਕਦਮ ਘਬਰਾ ਗਏ ਵੀ ਯਾਰ ਇਹ ਕੀ ਗੱਲ ਹੋ ਗਈ।
ਵੀ ਛੁੱਟੀ ਦੇ ਟਾਈਮ ਤੇ ਹਾਦਸਾ ਹੋਇਆ?
ਹਾਂ, ਛੁੱਟੀ ਦੇ ਟਾਈਮ ਤੇ ਦਸ ਬਾਰਾਂ ਵੈਨਾਂ ਲਾਈਨ ਬਣੀ ਰਹੀ ਹੈ ਔਰ ਇਹ ਅੱਗੇ ਲੜਦੇ ਲੁੜਦੇ ਰਹੇ ਨੇ। ਬਾਕੀ ਇਹ ਨਹੀਂ ਪਤਾ ਕੌਣ ਬੰਦੇ ਆ, ਕੌਣ ਨਹੀਂ।
ਕਿੰਨੇ ਕੁ ਵਜੇ ਦਾ ਟਾਈਮ ਸੀ ਜੀ?
ਢਾਈ ਵਜੇ ਛੁੱਟੀ ਹੁੰਦੀ ਆ, ਸਾਢੇ ਤਿੰਨ ਛੁੱਟੀ ਹੁੰਦੀ ਹੈ, ਠੀਕ ਹੈ। ਤੋ ਛੁੱਟੀ ਹੋਣ ਤੇ ਪੰਜ ਦਸ ਮਿੰਟ ਦੀ ਵਿੱਚ ਦੀ ਗੱਲ ਹੈ, ਠੀਕ ਹੈ ਜੀ।